ਸਸਿਕਾ ਦੋਸਤੋ ਮੈਂ ਗੱਲ ਕਰਨੀ ਚਾਹੁੰਨਾ ਹੈ ਪੰਜਾਬ ਦੀ ਪੁਲਿਸ ਦੀ ਔਰ ਖਾਸ ਕਰਕੇ ਲੁਧਿਆਣਾ ਦੀ ਪੁਲਿਸ ਦੀ ਜਿਸ ਪ੍ਰਕਾਰ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ ਲੇਕਿਨ ਤੱਕੇ ਨਾਲ ਹੁਣ ਕੁਝ ਵਪਾਰੀ ਲੋਗਾਂ ਨੇ ਕੈਟਾਗਰਾਈਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ ਜੇ ਕੋਈ 5 ਕਿੱਲੇ ਹੈ ਤਾਂ ਉਸ ਵਿਅਕਤੀ ਨੂੰ ਡੀਸੀਪੀ ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ ਜਾਨੀ ਕਿ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ ਉਹ ਹੁਣ ਗਲਾਡਾ ਦੇ ਦਫ਼ਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ ਸੋ ਬੜੀ ਈ ਮੈਂ ਸਮਝਦਾ ਕਿ ਮਾੜੀ ਗੱਲ ਹੈ ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ ਨਹੀਂ ਤੁਹਾਡਾ ਨੁਕਸਾਨ ਹੋਏਗਾ ਤੁਸੀਂ ਇਹਦੇ ਤੇ ਆਪਦੀ ਸਹਿਮਤੀ ਜਤਾ ਦਿਓ ਮੈਂ ਇਸ ਗੱਲ ਦੀ ਕਰੜੇ ਸ਼ਬਦਾਂ ਚ ਨਿੰਦਾ ਕਰਦੇ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਹੈ ਇਹ ਇਸ ਤਰ੍ਹਾਂ ਤਾਂ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਨੇ ਪੁਲਿਸ ਦਿਨਮ ਦਿਨ ਨੰਗਦੀ ਜਾ ਰਹੀ ਹੈ। ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ। ਧਰਨਾ ਲਾ ਕੇ ਵਕੀਲਾ ਨੇ ਪਰਚਾ ਦਰਜ ਕਰਾਇਆ ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਨਟ ਦਿੱਤੀ ਸੀ। ਉਰੇ ਖਿਲਾਫ ਹਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ ਐਫ ਆਈ ਆਰ ਕਰ ਦਿੱਤੀ ਗਈ ਜੀ ਦੀ ਲੜਾਈ ਹਜੇ ਅਸੀਂ ਲੜਨੀ ਹੈ ਲੇਕਿਨ ਉਹ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨੇਟ ਜਿਹੜਾ ਕਮਿਸ਼ਨਰ ਦਾ ਦਫਤਰ ਹੈ ਕਿ ਬਾਈ ਤੁਸੀਂ ਜਲਦੀ ਦਸਖਤ ਕਰੋ ਨਹੀਂ ਤੁਹਾਨੂੰ ਖਮਿਆਜਾ ਪੁੱਤਣਾ ਪਏਗਾ ਇਹ ਬਿਲਕੁਲ ਨਹੀਂ ਹੋਣ ਦੇਗੇ ਕਿਸੇ ਵਿਅਕਤੀ ਨੂੰ ਸ਼ਹਿਰ ਦੇ ਨੂੰ ਕਿਸੇ ਸਾਡੇ ਭਰਾ ਨੂੰ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਸਾਰੇ ਨਾਲ ਮੇਰੀ ਗੱਲ ਹੋਈ ਹੈ ਕਿਸੇ ਨੂੰ ਕੋਈ ਤਕਲੀਫ ਹੋਵੇ ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਔਰ ਕਿਸੇ ਪੁਲਸ ਵਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ ਚਾਹੇ ਉਹ ACP ਹੈ ਤੇ ਚਾਹੇ DCP ਹੈ ਤੇ ਚਾਹੇ ਕਮਿਸ਼ਨਰ ਹੈ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਆਵਾਜ਼ ਮਾਰਿਓ ਮੈਨੂੰ ਮਾਰ ਲਿਓ ਡਾਬਰ ਸਾਹਿਬ ਨੂੰ ਮਾਰ ਲਿਓ ਤਲਵਾਰ ਸਾਹਿਬ ਨੂੰ ਮਾਰ ਲਿਓ ਸਾਨੂੰ ਸੁਨੇਹਾ ਪਹੁੰਚਾ ਦੇ। ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ ਇਹ ਵੀ ਦੱਸਣਾ ਚਾਹਣਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੁਝ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ ਲੈਂਡ ਪੂਲਿੰਗ ਪਾਲਿਸੀ ਤੇ ਨਹੀਂ ਸੀ। ਸੋ ਉਹਨਾਂ ਨੇ ਕਿਹਾ ਕਿ ਇਹਨੂੰ ਇਹਦੇ ਤੇ ਰੋਕ ਲਾਉਣੀ ਹੈ। ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਉਹਨਾਂ ਚਿਰ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਗੇ ਉਹਨਾਂ ਚਿਰ ਇਹਨੂੰ ਬੰਦ ਕਰੋ ਸੋ ਮੈਨੂੰ ਉਮੀਦ ਹੈ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ ਇਹ ਮੈਂ ਆਸ ਕਰਦਾ ਲੇਕਿਨ ਦੁਬਾਰਾ ਫੇਰ ਕਹਿਣਾ ਚਾਹਣਾ ਹੈ ਧੱਕੇ ਨਾਲ ਨਾ ਕਿਸੇ ਨੂੰ ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ ਕਾਰੋਬਾਰੀ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ ਮੈਂ ਚੱਲਾਂਗਾ ਕਮਿਸ਼ਨਰ ਦੇ ਕੋਲੇ ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚੱਲਾਂਗਾ ਏਸੀਪੀ ਕੋਲੇ ਤੇ ਡੀਸੀਪੀ ਕੋਲੇ ਦੇਖਦੇ ਆ ਤੁਹਾਡੇ ਨਾਲ ਕੌਣ ਜ਼ਾਸਤੀ ਨਾਲ ਤੁਹਾਡੇ ਦਸਖਤ ਕਰਾਉਂਦਾ ਸੋ ਇਹ ਨਹੀਂ ਕਹਿੰਦਾ ਸੀ ਕਹਿਣਾ ਸੀ ਔਰ ਕਿਸਾਨਾਂ ਦੀ ਲੁੱਟ ਨਹੀਂ ਹੁੰਦਾਂਗੇ ਜ਼ਮੀਨ ਸਾਡੀ ਮਾਂ ਹੈ ਔਰ ਅਸੀਂ ਇਹਦੇ ਪਿੱਛੇ ਹਰ ਲੜਾਈ ਲੜਾਂਗੇ ਔਰ ਲੈਂਡ ਪੂਲਿੰਗ ਪੋਲਿਸੀ ਤੇ ਇਹਨਾਂ ਨੂੰ ਰੋਲ ਬੈਕ ਜਾਣੀ ਕਿ ਵਾਪਸ ਲੈਣੀ ਪਏਗਾ ਤਾਂ